ਗੁੱਡ ਮਾਰਨਿੰਗ ਸਾਰੇ ਵੀਰਾਂ ਨੂੰ। ਲਓ ਜੀ ਵੀਰੇ, ਮਕਸੂਦੜੇ ਦੇ ਗਰਾਊਂਡ ਦੇ ਵਿੱਚ ਸਾਫ਼ ਸਫਾਈ ਦਾ ਕੰਮ ਸ਼ੁਰੂ ਹੋ ਗਿਆ ਤੇ ਇੱਥੇ ਦੋ ਤਿੰਨ ਟਰਾਲੀਆਂ ਭਰ ਲਈਆਂ ਮਿੱਟੀ ਦੀਆਂ, ਜਿਹੜੀਆਂ ਐਕਸਟਰਾ ਸੀ ਤੇ ਰੋੜੇ ਰਾੜੇ ਕਾਫੀ ਸੀ। ਤੇ ਆਹ ਫੇਰ ਲੱਗੇ ਹੋਏ ਆ, ਤਿੰਨ ਚਾਰ ਬੰਦੇ ਲਾਏ ਹੋਏ ਨੇ। ਆਹ ਦੇਖੋ ਕਿੰਨਾ ਕੂੜਾ ਕਰਕਟ ਵੀ ਹੈ ਇੱਥੇ ਤੇ ਆਹ ਦਰਖਤ ਨੇ ਕਿੰਨੇ ਸੰਘਣੇ, ਇਹਦੇ ਵਿੱਚ ਸਿਰਫ ਚੱਜ ਦੇ ਦਰਖਤ ਰੱਖਾਂਗੇ, ਬਾਕੀ ਸਾਰੇ ਛਾਂਗ ਦਾਂਗੇ। ਇਹਦਾ ਬੂਟੀ ਆ, ਬੂਟੀ ਬਾਟੀ ਖਾਸੀ ਹੈ ਤੇ ਇਹਨੂੰ ਸਾਫ਼ ਸਫਾਈ ਕਰਾਉਣਾ ਪੂਰਾ ਵਧੀਆ ਤਰੀਕੇ ਨਾਲ ਤੇ ਜਿੱਥੇ ਸਾਫ਼ ਸਫਾਈ ਹੋਣ ਵਾਲੀ ਆ, ਉਹ ਕਰਾਵਾਂਗੇ। ਕੀਤੀ ਹੈ ਬਾਕੀ ਸਾਫ਼ ਸਫਾਈ ਉੱਧਰ ਵੀ ਕਾਫੀ, ਇਹ ਕਿਉਂਕਿ ਟੂਰਨਾਮੈਂਟ ਆ ਰਿਹਾ ਤਾਂ ਕਰਕੇ, ਤੇ ਦੂਜਾ ਊਂ ਵੀ। ਤੇ ਇਹ ਸਾਫ਼ ਸਫਾਈ ਕਰਨ ਲੱਗੇ ਤਿੰਨ ਬੰਦੇ ਲਾਏ ਨੇ ਤੇ ਕਾਫੀ ਵਲੰਟੀਅਰ ਵੀ ਆਉਂਦੇ ਨੇ। ਜਿਵੇਂ ਤੁਹਾਨੂੰ ਪਤਾ ਵੀ ਆਪਾਂ ਕਹਿੰਦੇ ਹੁੰਦੇ ਆ ਵੀ ਟੂਰਨਾਮੈਂਟ ਆਇਆ ਤੇ ਟੂਰਨਾਮੈਂਟ ਆਉਣ ਲੱਗੇ ਬਹੁਤ ਵੀਰਾਂ ਨੇ ਸਹਿਯੋਗ ਦਿੱਤਾ ਇਸ ਵਾਰ। ਇਸ ਵਾਰ ਨਹੀਂ, ਹਰੇਕ ਵਾਰੀ ਯਾਰ, ਹਰੇਕ ਵਾਰੀ ਸਹਿਯੋਗ ਦਿੰਦੇ ਨੇ ਤੇ ਵਧੀਆ ਪੈਸਾ ਇਕੱਠਾ ਹੋ ਜਾਂਦਾ ਤੇ ਟੂਰਨਾਮੈਂਟ ਕਰਾ ਦਿੰਦੇ ਆ। ਤੇ ਜਿਹੜੇ ਚਾਰ ਪੈਸੇ ਬਚ ਜਾਂਦੇ ਨੇ, ਫਿਰ ਸਾਰਾ ਸਾਲ ਫਿਰ ਆਹੀ ਕੰਮ ਕਰਦੇ ਆ ਸਾਫ਼ ਸਫਾਈ ਦਾ ਇਹਨਾਂ ਪੈਸਿਆਂ ਨਾਲ ਹੀ। ਤੇ ਬਹੁਤ ਬੰਦੇ ਹੈਰਾਨ ਹੁੰਦੇ ਨੇ ਵੀ ਇਹ ਬੰਦੇ ਗਰਾਊਂਡ 'ਚ ਹੀ ਰਹਿੰਦੇ ਨੇ, ਗਰਾਊਂਡ ਦੀ ਸਾਫ਼ ਸਫਾਈ ਕਰੀ ਜਾਂਦੇ ਨੇ, ਕਿਵੇਂ ਕਰਦੇ ਹੋਣਗੇ ਮੈਨੇਜ? ਮੈਨੇਜ ਇੱਦਾਂ ਕਰਦੇ ਆ ਵੀ ਪਹਿਲਾਂ ਤਾਂ ਟੂਰਨਾਮੈਂਟ ਤੇ ਜਿਹੜੇ ਚਾਰ ਪੈਸੇ ਬਚ ਗਏ ਉਹਦੇ ਨਾਲ, ਤੇ ਨਹੀਂ ਫਿਰ ਆਪਣੇ ਕੋਲ ਇੱਕ ਹੋਰ ਹੱਲ ਵੀ ਆ। ਅਸੀਂ ਸਾਰੇ ਮੁੰਡੇ 100 ਰੁਪਈਆ ਮਹੀਨਾ ਇਕੱਠਾ ਕਰਦੇ ਆ, ਜਿੰਨੇ ਵੀ ਨੌਕਰੀਆਂ ਵਾਲੇ ਆ ਪੰਜਾਬ 'ਚ ਜਾਂ ਬਾਹਰ ਵੀ ਹੈਗੇ ਬੰਦੇ ਜਿਹੜੇ ਦੇ ਦਿੰਦੇ ਨੇ, ਕਹਿੰਦੇ ਨੇ ਨਹੀਂ ਆ ਸਾਤੋਂ ਵੀ ਲਿਆ ਕਰੋ। 100 ਰੁਪਈਆ ਮਹੀਨਾ ਇਕੱਠਾ ਕਰਕੇ ਫਿਰ ਗਰਾਊਂਡ ਦੀ ਸਾਫ਼ ਸਫਾਈ, ਕੋਈ ਵੀ ਕਿਸੇ ਪ੍ਰਕਾਰ ਦਾ ਵੀ ਜਿਹੜਾ ਕੰਮ ਆ, ਆਪਾਂ ਉਹ ਫਿਰ ਮਤਲਬ ਕਰਵਾ ਦਿੰਦੇ ਆ ਉਹਨਾਂ ਪੈਸਿਆਂ ਨਾਲ। ਟੂਰਨਾਮੈਂਟ ਤਾਂ ਫਿਰ ਆਏਂ ਆ ਵੀ ਬਹੁਤ ਸਾਲ ਹੋ ਗਏ ਸੀਗੇ, ਇਸ ਵਾਰ ਫਿਰ ਮਨ ਵਿਚਾਰਿਆ ਵੀ ਯਾਰ ਟੂਰਨਾਮੈਂਟ ਵੀ ਹੋਣਾ ਬਹੁਤ ਜ਼ਰੂਰੀ ਆ ਤੇ ਫਿਰ ਟੂਰਨਾਮੈਂਟ ਵੀ ਕਰਾਉਣ ਬਾਰੇ ਸੋਚ ਲਿਆ। ਤੇ ਆਮ ਟੂਰਨਾਮੈਂਟ ਆਪਾਂ ਬਹੁਤ ਬੜਾ ਕੱਪ ਵਗੈਰਾ ਕਰਾਉਂਦੇ ਹੁੰਦੇ ਸੀਗੇ, ਸਾਰਾ ਪਿੰਡ ਇਕੱਠਾ ਹੁੰਦਾ ਸੀਗਾ, ਕਬੱਡੀ ਕਬੱਡੀ ਕਰਾਉਂਦੇ, ਲੇਕਿਨ ਕਬੱਡੀ ਛੱਡਤੀ ਆਪਾਂ ਨੇ। ਕਬੱਡੀ ਦਾ ਕੱਪ ਨਹੀਂ ਆਪਾਂ ਕਰਾਉਂਦੇ, ਨਾ ਟੂਰਨਾਮੈਂਟ ਕਬੱਡੀ ਕਰਾਉਂਦੇ ਆ। ਇਨ ਫਿਊਚਰ ਅਗਰ ਕਰਾਉਣਾ ਪੈ ਵੀ ਗਿਆ ਤਾਂ ਸਿਰਫ ਪਿੰਡ ਪੱਧਰ ਦੀਆਂ ਹੀ ਖੇਡਾਂ ਹੋਇਆ ਕਰਨਗੀਆਂ ਆਪਣੇ ਪਿੰਡ, ਜਾਂ ਜਿਹੜੇ ਬੱਚੇ ਆਪਣੇ ਪਿੰਡ ਵਧੀਆ ਗੇਮ ਖੇਡਦੇ ਨੇ ਯਾਰ, ਉਹ ਟੂਰਨਾਮੈਂਟ ਹੋਇਆ ਕਰੂਗਾ, ਉਹ ਟੂਰਨਾਮੈਂਟ ਹੋਇਆ ਕਰੂਗਾ। ਪਿੰਡ ਪੱਧਰ ਦਾ ਭਾਵ ਇਹ ਹੈ ਕਿ ਜੇ ਪਿੰਡ ਦੇ ਵਿੱਚ ਆਪਾਂ ਟੂਰਨਾਮੈਂਟ ਰੱਖ ਲਿਆ ਤਾਂ ਪਿੰਡ ਦੇ ਬੱਚਿਆਂ ਨੂੰ ਇਨਵਾਈਟ ਹੈ, ਕਿਸੇ ਵੀ ਕੈਟਾਗਰੀ ਨੂੰ, ਉਹ ਅਸੀਂ ਮੈਂਸ਼ਨ ਕਰ ਦਾਂਗੇ ਵੀ ਆਹ, ਤੇ ਉਸ ਇਵੈਂਟ ਰੱਖਾਂਗੇ ਸਾਰੇ ਪ੍ਰਕਾਰ ਦੇ ਜਿਹੜੇ ਐਥਲੀਟ 'ਚ ਹੁੰਦੇ ਨੇ।
ਤੇ ਆਉਣ ਵਾਲੇ ਟਾਈਮ ਦੇ ਵਿੱਚ ਥੋੜ੍ਹਾ ਜਿਹਾ ਵੱਡਾ ਪੱਧਰ ਵੀ ਕਰ ਦਾਂਗੇ, ਹਜੇ ਛੋਟਾ ਪੱਧਰ ਹੈ, ਸਟਾਰਟਿੰਗ ਹੈ। ਪਿੰਡ ਪੱਧਰ ਦੇ ਵਿੱਚ ਬੱਚੇ ਪਿੰਡ ਦੇ ਵਿੱਚ ਹੀ ਖੇਡਾਂ ਦਾ ਭਾਗ ਲੈਣਗੇ ਤੇ ਆਪਣੇ ਪਿੰਡ ਦੇ ਵਿੱਚ ਇਹੋ 1-2 ਸਾਲ ਖੇਲਣਗੇ ਇੱਦਾਂ, ਜਿੱਦਾਂ ਅਸੀਂ ਤਿਆਰੀ ਕਰਨੀ ਆ। ਉਹਦਾ ਇਹ ਫਾਇਦਾ ਵਾ ਵੀ 2 ਕੁ 3 ਸਾਲਾਂ ਦੇ ਵਿੱਚ ਬੱਚਿਆਂ ਨੂੰ ਲੱਗਣ ਲੱਗ ਜਾਊਗਾ ਵੀ ਪਿੰਡ ਇਨਾਮ ਵੀ ਮਿਲਦਾ, ਮਿਹਨਤ ਕਰਨਗੇ, ਵਧੀਆ ਪਲੇਅਰ ਬਣਨਗੇ। ਜੇ ਵਧੀਆ ਪਲੇਅਰ ਬਣਨਗੇ ਤੇ ਫਿਰ ਜਿਹੜਾ ਟੂਰਨਾਮੈਂਟ ਹੋਇਆ ਕਰੂਗਾ ਉਹਦੇ ਵਿੱਚ ਇਹ ਹਿੱਸਾ ਜਾਂ ਪਾਰਟੀਸਪੇਟ ਕਰਨਗੇ ਤਾਂ ਫਾਇਦਾ ਹੋ ਜਾਊਗਾ ਟੀਮ ਨੂੰ, ਤੇ ਨਾਲ ਤਾਂ ਬੱਚੇ ਤਿਆਰ ਹੋ ਜਾਣਗੇ, ਨਾਲੇ ਟੀਮ ਤਿਆਰ ਹੋ ਜਾਊਗੀ। ਇਹ ਵਿੱਚ ਆਹ ਦੇਖ ਲਓ, ਇੱਥੇ ਬਹੁਤ ਜ਼ਿਆਦਾ ਗੰਦ ਸੀ। ਇੱਕ ਤਾਂ ਇਹ ਗੰਦ ਚੁਕਾਇਆ, ਰੋੜੇ ਚੁਕਾਏ, ਪੱਥਰ ਚੁਕਾਏ ਟਰਾਲੀਆਂ ਭਰ ਕੇ। ਇੱਕ ਇਹ ਸਫਾਈ ਕਰਾਈ ਆ, ਇਹ ਵੀ ਸਫਾਈ ਕਰਾਈ ਹੈ। ਤੇ ਗਰਾਊਂਡ ਆਪਣਾ ਸੋਹਣਾ ਬਹੁਤ ਹੈ। ਹਾਂ, ਗੱਲ ਚੱਲਦੀ ਸੀ ਟੂਰਨਾਮੈਂਟ ਦੀ ਵੀ ਟੂਰਨਾਮੈਂਟ ਆਪਾਂ ਕਰਾਇਆ ਤੇ ਕਰਾਉਣਾ, ਤੇ ਢਾਲ ਇਕੱਠੀ ਹੋ ਚੁੱਕੀ ਹੈ ਤਕਰੀਬਨ ਤਕਰੀਬਨ। ਪੈਸਾ ਮੈਕਸੀਮਮ ਸਾਰਾ ਬਾਹਰੋਂ ਹੀ ਆਇਆ ਵਾ। ਜਿੰਨੇ ਵੀ ਮੁੰਡੇ ਅਸੀਂ ਇਕੱਠੇ ਪੜ੍ਹਦੇ ਸੀ ਜਾਂ ਜਿੰਨੇ ਵੀ ਆਪਣੀ ਜਨਰੇਸ਼ਨ ਸੀ ਯੰਗ, ਜਿਹੜੇ ਗਰਾਊਂਡ ਨਾਲ ਜੁੜੇ ਹੋਏ ਸੀ ਜਾਂ ਨਹੀਂ ਵੀ ਜਿਹੜੇ ਜੁੜੇ ਸੀ, ਉਹਨਾਂ ਨੇ ਵੀ ਬਹੁਤ ਮਦਦ ਕੀਤੀ ਤੇ ਵਧੀਆ ਪੈਸਾ ਭੇਜਿਆ। ਤੇ ਹੁਣ ਆਪਾਂ ਟੂਰਨਾਮੈਂਟ ਅੱਗੇ ਜਿਹੜੀ ਡੇਟਾਂ ਰੱਖੀਆਂ ਨੇ, ਉਹਦੇ ਵਿੱਚ ਟੂਰਨਾਮੈਂਟ ਕਰਵਾ ਰਹੇ ਹਾਂ। ਟੂਰਨਾਮੈਂਟ ਹੈਗਾ ਕ੍ਰਿਕਟ ਦਾ, ਲੈਦਰ ਦਾ, ਕਿਉਂਕਿ ਟੀਮ ਆਪਣੀ ਬਹੁਤ ਵਧੀਆ ਇਸ ਟਾਈਮ ਸਪੋਰਟਡ ਆ, ਵਧੀਆ ਇਸ ਟਾਈਮ ਪੂਰੀ ਟੀਮ ਆਪਣੀ ਹੈਗੀ ਆ, ਜਿਸ ਕਰਕੇ ਆਪਾਂ ਇਹ ਟੂਰਨਾਮੈਂਟ ਕਰਾ ਦਿੰਦੇ ਆ ਇਹਦਾ। ਅੱਗੇ ਫੁੱਟਬਾਲ ਵਧੀਆ ਖੇਡਦੇ ਸੀਗੇ, ਫੁੱਟਬਾਲ ਦੇ ਵਿੱਚ ਬੱਚੇ ਬਹੁਤ ਵਧੀਆ ਖੇਡਦੇ ਸੀ, ਹੁਣ ਟੀਮ ਬਹੁਤ ਵਧੀਆ ਤਿਆਰ ਹੋ ਗਈ ਸੀ, ਬਟ ਹੌਲੀ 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 ਉਹ ਟੀਮ, ਬੱਚੇ ਬਾਹਰ ਜ਼ਿਆਦਾ ਚਲੇ ਜਾਂਦੇ ਨੇ, ਇਸ ਕਰਕੇ ਟੀਮਾਂ ਟੁੱਟ ਜਾਂਦੀਆਂ ਨੇ। ਤੇ ਇਹ ਨੇ ਹਾਲ। ਤੇ ਹੁਣ ਆਪਾਂ ਨੈਕਸਟ ਟਾਈਮ ਜਦੋਂ ਫੁੱਟਬਾਲ ਦੀ ਵੀ ਟੀਮ ਤਿਆਰ ਹੋ ਗਈ ਆਪਣੇ ਪਿੰਡ, ਤਾਂ ਉਹਦਾ ਵੀ 7 ਸਾਈਡ ਜਾਂ 11 ਸਾਈਡ ਦਾ ਟੂਰਨਾਮੈਂਟ ਵਧੀਆ ਕਰਾਵਾਂਗੇ। ਤੇ ਸੁਝਾਅ ਦਿਓ ਵੀ ਹੋਰ ਇਹ 'ਚ ਇਵੈਂਟ ਕੀ ਹੋਣੇ ਚਾਹੀਦੇ ਨੇ। ਸਾਨੂੰ ਤਾਂ ਜਿਵੇਂ ਲੱਗਿਆ ਅਸੀਂ ਕਰੀ ਜਾਂਦੇ ਹਾਂ ਤੇ ਆਪਣੇ ਚਲਾਈ ਜਾਂਦੇ ਹਾਂ। ਅਗਰ ਆਪ ਜੀ ਨੂੰ ਕੋਈ ਵੀ ਸੁਝਾਅ ਵਧੀਆ ਲੱਗਦਾ ਤਾਂ ਸੁਝਾਅ ਜ਼ਰੂਰ ਦਿਓ। ਇਸ ਪ੍ਰਕਾਰ ਦੀਆਂ ਪਿੰਡ ਪੱਧਰ ਦੀਆਂ ਖੇਡਾਂ ਦਾ ਇਹ ਫਾਇਦਾ ਵਾ ਕਿ ਇੱਕ ਵਾਰ ਪਿੰਡ 'ਚ ਟੀਮ ਜ਼ਰੂਰ ਤਿਆਰ ਹੋ ਜਾਊਗੀ। ਔਰ ਜੇ ਪਿੰਡ ਦੀ ਟੀਮ ਤਿਆਰ ਹੋ ਗਈ ਹਰੇਕ ਪਿੰਡ 'ਚ ਇੱਦਾਂ ਹੀ, ਫਿਰ ਉਹ ਬਾਹਰ ਟੂਰਨਾਮੈਂਟ ਵਿੱਚ ਵੀ ਆ ਕੇ ਪਰਫਾਰਮੈਂਸ ਦੇ ਸਕਦੀ ਆ, ਕਿਉਂਕਿ ਸਿੱਧਾ ਹੀ ਤਿਆਰ ਤਾਂ ਪਲੇਅਰ ਕਦੇ ਵੀ ਨਹੀਂ ਹੁੰਦਾ ਵੀ ਆਏ ਸਿੱਧਾ ਟੂਰਨਾਮੈਂਟ 'ਚ ਖੇਡੇ, ਇਨਾਮ ਜਿੱਤੇ, ਘਰੇ ਆ ਗਏ। ਸਾਨੂੰ ਤਾਂ ਇਹ ਟੀਮ ਤਿਆਰ ਕਰਨ ਦਾ ਵਧੀਆ ਮਤਲਬ ਸਕੀਮ ਜਿਹੀ ਲੱਗੀ, ਅਸੀਂ ਤਾਂ ਇਹ ਤਾਂ ਕਰਵਾ ਰਹੇ ਹਾਂ। ਇਹਦੇ ਨਾਲ ਤਾਂ ਪਿੰਡ ਦਾ ਮਨੋਰੰਜਨ ਹੋ ਜਾਊਗਾ, ਪਿੰਡ 'ਚ ਟਾਈਮ ਪਾਸ ਹੋ ਜਾਊਗਾ। ਟੂਰਨਾਮੈਂਟ ਹੋਣ ਨਾਲ ਟੀਮਾਂ ਤਿਆਰ ਹੁੰਦੀਆਂ ਰਹਿੰਦੀਆਂ ਨੇ। ਇਸ ਕਰਕੇ ਦੁਬਾਰਾ ਅਸੀਂ ਟੂਰਨਾਮੈਂਟ ਨੂੰ ਹੱਥ ਪਾਇਆ ਤੇ ਟੂਰਨਾਮੈਂਟ ਕਰਵਾ ਰਹੇ ਹਾਂ। ਤੇ ਆਪਣੇ ਆਪਣੇ ਸੁਝਾਅ ਵੀਰੇ ਕਮੈਂਟ 'ਚ ਜ਼ਰੂਰ ਦੱਸਿਓ, ਤੇ ਜਿਹੜੇ ਆਪਣੇ ਜਾਣਕਾਰ ਵੀਰ ਨੇ, ਇੱਕ ਦੂਜੇ ਨੂੰ ਕੰਸਰਨ ਕਰੋ, ਠੀਕ ਹੈ ਜੀ। ਮਿਲੋ, ਮਿਲ ਕੇ ਆਪਣੇ ਆਪਣੇ ਵਿਚਾਰ ਸਾਂਝੇ ਜ਼ਰੂਰ ਕਰਿਓ।
ਧੰਨਵਾਦ, ਸਤਿ ਸ੍ਰੀ ਅਕਾਲ। ਮਕਸੂੜੇ ਦਾ ਜੋ ਟੂਰਨਾਮੈਂਟ ਹੋਣ ਵਾਲਾ, ਉਹ ਇਸ ਗਰਾਊਂਡ 'ਚ ਹੋਣ ਵਾਲਾ। ਤੇ ਇਹ ਪਿੱਚ ਹੈ, ਇਹ ਪਿੱਚ ਥੋੜ੍ਹੀ ਜਿਹੀ ਹੋਰ ਵਧੀਆ ਤਰੀਕੇ ਨਾਲ ਹਾਈਟ ਨਾਲ ਬਣਾਵਾਂਗੇ। ਪਿੱਚ ਇਹ ਵੀ ਬਹੁਤ ਵਧੀਆ, ਇਹਦੇ ਉੱਤੇ ਮੈਟ ਰੱਖਦੇ ਹਾਂ ਅਸੀਂ ਤੇ ਮੈਟ ਰੱਖ ਕੇ ਉਸ ਤੋਂ ਬਾਅਦ ਖੇਡਦੇ ਹਾਂ। ਇਦੋਂ ਵਧੀਆ ਪਿੱਚ ਹੋਰ ਬਣਾਵਾਂਗੇ, ਇਹਦੇ ਉੱਤੇ ਹੋਰ ਮਿੱਟੀ ਪੈਣੀ ਆ ਤੇ ਵਧੀਆ ਤਰੀਕੇ ਨਾਲ ਇਹਨੂੰ ਹੋਰ ਰੋਲਿੰਗ ਹੋਊਗੀ ਤੇ ਜ਼ਬਰਦਸਤ ਹੋਊਗੀ। ਤੇ ਇਹ ਉਹ ਗਰਾਊਂਡ ਹੈ ਤੇ ਚਾਰੇ ਪਾਸੇ ਦਰਖਤ ਲੱਗੇ ਹੋਏ ਨੇ, ਬਾਉਂਡਰੀ ਹੋਈ ਹੋਈ ਹੈ ਸਾਰੇ ਪਾਸੇ ਮਤਲਬ, ਤੇ ਇੱਧਰਲੇ ਪਾਸੇ ਨੈੱਟ ਲੱਗਿਆ ਹੋਇਆ ਤੇ ਚਾਰੇ ਪਾਸੇ ਘੇਰਾ ਬਹੁਤ ਵਧੀਆ ਵਾ। ਬਾਲ ਜਾਂਦੀ ਹੈ ਬਾਹਰ, ਜੋ ਜਗ੍ਹਾ ਤਕੜੀ ਹਿੱਟ ਹੋ ਜਾਂਦੀ ਹੈ ਤਾਂ, ਅਦਰਵਾਈਜ਼ ਵਧੀਆ ਗੇਮ ਲੱਗਦੀ ਹੈ। ਪੂਰਾ ਗਰਾਸੀ ਹੈ, ਟੋਟਲ ਗਰਾਸੀ ਹੈ ਗਰਾਊਂਡ ਤੇ ਗਰਾਸ ਨੂੰ ਅਸੀਂ ਲੋ ਲੈਵਲ ਤੋਂ ਕੱਟ ਦੇਣਾ, ਜਮਾਂ ਹੀ ਜ਼ੀਰੋ ਲੈਵਲ ਤੋਂ, ਤੇ ਫਿਰ ਹੋਰ ਵੀ ਬਾਲ ਭੱਜਦੀ ਹੈ ਇੱਥੇ। ਤੇ ਇਹ ਹੈ ਗਰਾਊਂਡ ਪਿੰਡ ਮਕਸੂੜੇ ਦਾ। ਇੱਥੇ ਹੋਊਗਾ ਟੂਰਨਾਮੈਂਟ ਕ੍ਰਿਕਟ ਦੀ ਲੈਦਰ ਦਾ। ਇਲਾਕੇ ਦੀਆਂ ਤੇ ਪੰਜਾਬ ਦੀਆਂ 16 ਲੈਜੈਂਡ ਟੀਮਾਂ ਨੇ, ਬਹੁਤ ਵਧੀਆ ਟੀਮਾਂ ਨੇ ਤੇ ਆਪਣੀ ਪਰਫਾਰਮੈਂਸ ਦੇਣਗੀਆਂ। ਤੇ ਆਸੇ-ਪਾਸੇ ਦੇ ਜਨਰੇਸ਼ਨ ਤੇ ਆਪਣੇ ਆਸੇ-ਪਾਸੇ ਦੇ ਪਿੰਡ ਨੂੰ ਇਹ ਸੇਧ ਹੋ ਜੂ ਵੀ ਲੈਦਰ ਦੀ ਕ੍ਰਿਕਟ ਦੀ ਗੇਮ ਦੁਬਾਰਾ ਸ਼ੁਰੂ ਹੋ ਜੂਗੀ ਤੇ ਆਸੇ-ਪਾਸੇ ਪਿੰਡਾਂ ਨੂੰ ਵੀ ਪਤਾ ਲੱਗ ਜੂਗਾ ਵੀ ਇੱਥੇ ਲੈਦਰ ਦਾ ਟੂਰਨਾਮੈਂਟ ਹੁੰਦਾ। ਤਾਂ ਵਧੀਆ ਸਰਕਤ ਦੇਣਗੇ ਤੇ ਅੱਗੇ ਵਾਸਤੇ ਉੱਥੇ ਵੀ ਟੀਮਾਂ ਦਾ ਤਿਆਰ ਹੋਣਾ ਲਾਜ਼ਮੀ ਹੋ ਜਾਊਗਾ। ਉਧਰ ਹੈ ਸਵਰਗਵਾਸੀ DSP Manmohan Singh ਹਾਲ ਔਰ ਇੱਧਰ ਸਰਦਾਰ ਵਰਿਆਮ ਸਿੰਘ ਜਿਮ ਹਾਲ ਤੇ ਇਹ ਨੇ ਸਾਡੇ ਪਿੰਡ ਦੇ ਸ਼ਹੀਦ ਫੌਜੀ। ਤੁਹਾਨੂੰ ਸਟੇਡੀਅਮ ਦੇ ਜਿਮ ਦੀ ਵੀ ਮਿਲਾ ਦਈਏ। ਤੇ ਇਸ ਜਿਮ ਨੂੰ ਸਟਾਰਟਿੰਗ ਕਰਨ ਲੱਗੇ ਪਹਿਲਾ ਸਹਿਯੋਗ ਜਿਹੜੇ ਸੱਜਣਾਂ ਦਾ ਸੀਗਾ, ਉਹ ਇਹ ਸੀ ਵੀਰ। ਤੇ ਇਹਨਾਂ ਨੇ ਜਿਮ ਸ਼ੁਰੂ ਕਰਵਾਤੀ। ਜਿਮ ਦੇ ਵਿੱਚ ਕਾਫੀ ਸਮਾਨ ਪਿਆ, ਤੁਸੀਂ ਦੇਖ ਹੀ ਰਹੇ ਹੋ। ਤੇ ਇਹ ਹੈ ਜਿਮ ਦਾ ਸਮਾਨ। ਇੱਕ ਟਾਈਮ ਇਹ ਜਿਮ ਦਾ ਸਮਾਨ ਬਹੁਤ ਜ਼ਿਆਦਾ ਸੀ, ਜਦੋਂ ਗੋਗੀ ਵੀਰ ਹੋਣੀ ਕਬੱਡੀ ਖੇਡਦੇ ਹੁੰਦੇ ਸੀਗੇ। ਤੇ ਵਿੱਚ ਕੁ ਜਨਰੇਸ਼ਨ, ਉਦੋਂ ਪਹਿਲਾਂ ਵੀ ਸਾਡੇ ਬੰਦੇ ਬਹੁਤ ਕਬੱਡੀ ਖੇਡਦੇ ਨੇ ਕਿ ਜਿਮ ਦੇਖ ਲਓ ਕਿੰਨਾ ਸਮਾਨ ਸੀ ਉਸ ਟਾਈਮ ਤੇ ਹੁਣ ਦੇਖ ਲਓ। ਸਮਾਨ ਹੁਣ ਵੀ ਬਹੁਤ ਹੈ, ਕੱਲੇ ਕੱਲੇ ਮਸ਼ੀਨਾਂ ਨੇ ਉਹਨਾਂ ਦੀ ਹੁਣੇ ਹਾਲ ਹੀ 'ਚ ਰਿਪੇਅਰਾਂ ਕਰਾਈਆਂ ਨੇ ਹਰਪ੍ਰੀਤ ਵੀਰ ਨੇ। ਤੇ ਕਿਉਂਕਿ ਇਸ ਰਿਪੇਅਰ ਵਾਸਤੇ USA ਤੋਂ ਦੀਪ ਵੀਰ ਨੇ ਪੈਸੇ ਭੇਜੇ ਸੀਗੇ ਤੇ ਅਸੀਂ ਉਹਨੂੰ CR ਵੀ ਕਹਿ ਦਿੰਦੇ ਆ। ਤੇ ਬਹੁਤ ਜ਼ਿਆਦਾ ਵੇਟ ਸੀ, ਬਹੁਤ ਜ਼ਿਆਦਾ ਡੰਬਲ ਸੀ, ਬਹੁਤ ਜ਼ਿਆਦਾ ਇਹਦੇ ਵਿੱਚ ਸਮਾਨ ਸੀਗਾ ਕਾਫੀ, ਜਿਹੜਾ ਮਤਲਬ ਇਹ ਸਾਰਾ ਸਮਾਨ ਦੀ ਰਿਪੇਅਰ ਦੁਬਾਰਾ ਦੀਪ ਬਾਈ ਨੇ USA ਤੋਂ ਕਰਵਾਤੀ। ਬਾਕੀ ਸਾਰਾ ਸਮਾਨ ਜਿਹੜਾ ਪਹਿਲਾਂ ਪਾਇਆ ਵਾ, ਉਹ ਤੁਹਾਨੂੰ ਬੋਰਡ ਦੇ ਵਿੱਚ ਨਾਂ ਦਿਖੇ ਹੋਏ ਨੇ। ਤੇ ਬਹੁਤ ਜ਼ਿਆਦਾ ਸਮਾਨ ਸੀ ਸਾਡੇ ਕੋਲ ਜਿੰਮ ਦਾ, ਹੁਣ ਵੀ ਹੈ, ਕੁਛ ਵੀ ਇਹਨਾਂ 'ਚ ਖਰਾਬ ਨਹੀਂ। ਸਮਾਨ ਘੱਟ ਹੋ ਸਕਦਾ ਪਰ ਖਰਾਬ ਕੁਛ ਨਹੀਂ। ਤੇ ਕੁਛ ਸਮਾਨ ਹਜੇ ਵੀ ਹੋਰ ਲਿਆਉਣ ਵਾਲਾ। ਬਹੁਤ ਸ਼ਾਮ ਨੂੰ ਬੰਦੇ ਆਉਂਦੇ ਨੇ, ਬੱਚੇ ਆਉਂਦੇ ਨੇ ਤੇ ਜਿੰਮ ਕਰਦੇ ਨੇ। ਜਿੰਮ ਦਾ ਹਾਲ ਕਾਫੀ ਬੜਾ, ਤੁਸੀਂ ਦੇਖ ਰਹੇ ਹੋ, ਕਾਫੀ ਬੜਾ ਹਾਲ ਹੈ। ਤੇ ਹੁਣ ਇਸ ਜਿੰਮ ਦੀ ਦੇਖ ਰੇਖ ਵੈਸੇ ਦੀਪ ਬਾਈ ਨੇ ਕਿਹਾ USA ਨੇ ਵੀ ਜਦ ਵੀ ਕੋਈ ਗੱਲ ਹੁੰਦੀ ਹੈ, ਮੈਨੂੰ ਜ਼ਰੂਰ ਦੱਸਿਆ ਕਰੋ। ਤਾਂ ਇਹ ਹੈ ਇੱਕ ਝਾਤ ਜਿੰਮ ਦੀ। ਜਿੰਮ ਦਾ ਹਾਲ ਦਾ ਨਾਮ ਅਸੀਂ ਰੱਖਿਆ ਹੈ ਸਵਰਗਵਾਸੀ ਸਰਦਾਰ ਵਰਿਆਮ ਸਿੰਘ ਜਿੰਮ ਹਾਲ। ਓ ਹੋ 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 ਹੋ। ਜਿੰਨੇ ਵੀ ਗਰਾਊਂਡ ਦੇ ਵਿੱਚ ਸੇਵਾ ਜਿਹੜੀ ਚੱਲ ਰਹੀ ਹੈ ਜਾਂ ਕਰ ਰਹੇ ਆ ਜਾਂ ਜਿਹੜੀ ਹੋ ਰਹੀ ਹੈ, ਇਹਦੇ ਵਿੱਚ ਸਭ ਨਾਲੋਂ ਵੱਡੀ ਸੇਵਾ ਰਣਵੀਰ ਸਿੰਘ ਰਿੰਕੂ ਨੇ ਕੀਤੀ ਹੈ। ਪਿੰਡ ਦੇ ਵਿੱਚ ਗਰਾਊਂਡ ਦੇ ਵਿੱਚ ਜਿਹੜਾ ਬੋਰ ਹੋਇਆ, ਉਸ ਟਾਈਮ ਬੋਰ ਦੇ ਵਿੱਚ ਔਰ ਤੇ ਗਰਾਊਂਡ ਦੇ ਜਿਹੜੇ ਖੇਡਾਂ ਦੇ ਵਿੱਚ ਜਿਹੜੀ ਸੇਵਾ ਕੀਤੀ ਹੈ ਰਿੰਕੂ ਨੇ, ਕਾਫੀ ਪੈਸਾ ਨਾਲ ਕੀਤੀ ਹੈ। 50,000 ਤੋਂ ਉੱਪਰ ਫਿਗਰ ਸੀ। ਇੱਕ ਵਾਰ 50,000, ਉਸ ਤੋਂ ਬਾਅਦ ਵੀ ਉਹਨੇ ਪੈਸੇ ਭੇਜੇ ਸੀ। ਕਾਫੀ ਵੱਡੀ ਫਿਗਰ ਸੀ, ਸੌਰੀ ਮੈਨੂੰ ਹੁਣ ਇਸ ਟਾਈਮ ਯਾਦ ਨਹੀਂ। ਤੇ ਇਹ ਇਸ ਪਾਣੀ ਦੀ ਸੇਵਾ ਦੇ ਵਿੱਚ ਜਗਦੇਵ ਸਿੰਘ ਕੈਨੇਡਾ ਨੇ ਵੀ ਪੈਸੇ ਭੇਜ ਕੇ ਆਪਣੇ ਉੱਥੇ ਕਲੱਬ ਵੱਲੋਂ, ਜਿਹੜਾ ਇੱਥੇ ਇਹਨਾਂ ਦਾ ਸੁਸਾਇਟੀ, ਸੰਸਥਾ ਸੀ ਕੋਈ ਬਾਬਿਆਂ ਦੀ, ਤੇ ਉੱਥੋਂ ਇਹਨਾਂ ਨੇ ਪਾਣੀ ਦੀ ਸੇਵਾ ਵਾਸਤੇ ਪੈਸੇ ਭੇਜੇ ਸੀ ਤੇ ਗਰਾਊਂਡ ਦੇ ਵਿੱਚ ਇਹ ਬੋਰ ਜਿਹੜਾ ਹੋਇਆ, ਉਹਨਾਂ ਵੱਲੋਂ ਹੋਇਆ। ਤੇ ਹੋਰ ਵੀ ਬਹੁਤ ਨੇ ਜਿਹੜੇ ਪਿੰਡ ਦੇ ਜਿੰਨੇ ਵੀ ਮੁੰਡਿਆਂ ਨੇ ਇਹ ਸੇਵਾ ਭੇਜੀ ਸੀਗੀ, ਜਿਹਦੇ ਵਿੱਚੋਂ ਬਹੁਤ ਵਧੀਆ ਗਰਾਊਂਡ ਦੇ ਕੰਮ ਹੋਏ ਨੇ। ਤੇ ਹੁਣ ਤਾਂ ਸਾਰੀ ਜਨਰੇਸ਼ਨ, ਸਾਰੇ ਛੋਟੇ ਛੋਟੇ ਬੱਚੇ ਜਿਹੜੇ ਹੁਣ ਭੇਜ ਰਹੇ ਨੇ, ਤੇ ਇਹਨਾਂ ਨੇ ਬਹੁਤ ਜ਼ਿਆਦਾ ਪੈਸਾ ਭੇਜਿਆ ਇਸ ਵਾਰ, ਤੇ ਪਿਛਲੀ ਵਾਰ ਵੀ ਕਾਫੀ ਪੈਸਾ ਭੇਜਿਆ, ਜਿਹਦੇ ਕਰਕੇ ਗਰਾਊਂਡ ਦੇ ਵਿੱਚ ਹੁਣ ਕੰਮ ਚੱਲ ਰਹੇ ਨੇ ਤੇ ਖੇਡਾਂ ਹੋ ਰਹੀਆਂ ਨੇ। ਹੁਣ ਤਾਂ ਕਾਫੀ ਬੱਚੇ ਛੋਟੇ ਛੋਟੇ ਵੀ ਗਏ ਹੋਏ ਨੇ। ਹਰ ਬੱਚੇ ਨੇ 5-5, 10-10 ਹਜ਼ਾਰ ਰੁਪਇਆ ਪਾਇਆ ਤੇ ਸੇਵਾ ਕੀਤੀ ਹੈ, ਜਿਹਦੇ ਕਰਕੇ ਗਰਾਊਂਡ ਤੇ ਅੱਗੇ ਤੁਸੀਂ ਦੇਖ ਹੀ ਰਹੇ ਹੋ ਕਿੰਨੇ ਕੰਮ ਹੋ ਰਹੇ ਨੇ ਜਾਂ ਹੋਏ ਨੇ। ਤੇ ਗਰਾਊਂਡ ਦੀ ਦੇਖ ਰੇਖ ਇਸੇ ਕਰਕੇ ਬਹੁਤ ਵਧੀਆ ਤਰੀਕੇ ਨਾਲ ਹੋ ਰਹੀ ਹੈ।
ਪਰ ਲੱਗੀ ਆਪਣੇ, ਬਹੁਤ ਵਧੀਆ ਮਨਰੇਗਾ ਨੇ ਕੰਮ ਦਿੱਤਾ ਕੀਤਾ ਤੇ ਜਿਸ ਕਰਕੇ ਆਪਣਾ ਗਰਾਊਂਡ ਬਚਿਆ ਰਿਹਾ। ਤੇ ਉਹਦੇ ਕਰਕੇ ਵੀ ਕੁਛ ਜਨਰੇਸ਼ਨ ਆਪਣੀ ਆਇਆ ਵੀ ਨਵੀਂ ਜਨਰੇਸ਼ਨ ਤਾਂ ਬਿਲਕੁਲ ਸਾਡੇ ਕੋਲੋਂ ਘਾਹ ਕੱਟਣ ਨੂੰ ਜਾਂ ਕੋਈ ਹੋਰ ਇਸ ਲਾਲਚ ਤਾਂ ਬਿਲਕੁਲ ਨਹੀਂ ਆਉਂਦੀ। ਆ ਜਾਊਗੀ, ਆਇਆ ਕਰੂਗੀ, ਜੇ ਆਪਾਂ ਇਹਨਾਂ ਨੂੰ ਸਿਖਾਵਾਂਗੇ, ਜੇ ਅਸੀਂ ਆਪ ਗਰਾਊਂਡ ਦੇ ਵਿੱਚ ਵੱਧ ਤੋਂ ਵੱਧ ਸ਼ਿਰਕਤ ਦੇਵਾਂਗੇ, ਹਾਜ਼ਰੀ ਭਰਾਵਾਂਗੇ, ਤਾਂ ਬੱਚੇ ਵੀ ਆਉਣਗੇ ਜ਼ਰੂਰ। ਤੋ ਅਸੀਂ ਵੀ ਉਹ ਕੋਸ਼ਿਸ਼ ਕੀਤੀ ਆ ਵੀ ਚਲੋ ਇੱਕ ਛੋਟਾ ਜਿਹਾ ਇਹੋ ਜਿਹਾ ਇਵੈਂਟਸ ਕਰਾਈਏ ਤੇ ਬੜਾ ਟੂਰਨਾਮੈਂਟ ਕਰਾਈਏ, ਜਿਹਦੇ ਵਿੱਚ ਸਾਰਾ ਕੁਝ ਹੋ ਜਾਵੇ, ਟੂਰਨਾਮੈਂਟ ਵੀ ਹੋ ਜਾਵੇ, ਬੱਚੇ ਦੇਖਣ ਕੋ ਸਿੱਖਣ ਵੀ ਬਾਹਰੋਂ ਟੀਮਾਂ ਕਿਵੇਂ ਖੇਡਦੀਆਂ ਨੇ। ਤੇ ਲੋਕਲ ਜਿਹੜਾ ਕਰਾਵਾਂਗੇ, ਜਮਾਂ ਹੀ ਪਿੰਡ ਦੇ ਲੈਵਲ ਦਾ ਕਰਾਵਾਂਗੇ ਕਿ ਪਿੰਡ ਦੇ ਹੀ ਬੱਚੇ ਉਹਦੇ 'ਚ ਪਾਰਟੀਸਪੇਟ ਕਰਨਗੇ। ਜਿਵੇਂ ਸਕੂਲਾਂ 'ਚ ਆਮ ਹਰੇਕ ਸਕੂਲ 'ਚ ਆਪਣੇ ਆਪਣੇ ਸਕੂਲਾਂ 'ਚ ਪਾਰਟੀਸਪੇਟ ਕਰਦੇ ਨੇ, ਫਿਰ ਬਾਅਦ 'ਚ ਉਹ ਜ਼ੋਨ ਖੇਲਣ ਜਾਂਦੇ ਨੇ, ਤਾਂ ਉਸ ਤਰੀਕੇ ਦਾ ਹੀ ਬਿਲਕੁਲ ਆਪਾਂ ਉਪਰਾਲਾ ਕਰਾਂਗੇ। ਹੌਲੀ ਹੌਲੀ ਹੋਊਗਾ ਸਾਰਾ ਕੁਝ। ਤੇ ਸਾਰੇ ਇਹ ਜਿਹੜਾ ਐਡਾ ਬੜਾ ਇਵੈਂਟਸ ਔਰ ਐਡਾ ਬੜਾ ਕੰਮ ਹੈ, ਸਾਰੇ NRIਆਂ ਤੋਂ ਬਿਨਾਂ ਨਹੀਂ ਹੋਣਾ। NRI ਅਗਰ ਆਪਣਾ ਸਹਿਯੋਗ ਦਿੰਦੇ ਨੇ, ਫਿਰ ਤਾਂ ਇਹ ਵਧੀਆ ਹੋਊਗਾ। ਬਾਕੀ ਜਿੰਨੇ ਵੀ ਮਕਸੂੜ ਦੇ ਪਲੇਅਰ ਨੇ ਜਿਹੜੇ ਬਾਹਰ ਗਏ ਨੇ, ਵੀਰ ਬਣ ਕੇ ਸਾਰੇ ਇਸ ਬੇਨਤੀ ਨੂੰ ਸਵੀਕਾਰ ਕਰਿਓ ਤੇ ਮਦਦ ਕਰਿਓ, ਵੱਧ ਤੋਂ ਵੱਧ ਖੁੱਲ੍ਹ ਕੇ ਮਦਦ ਕਰਿਓ, ਤਾਂ ਕਿ ਆਪਾਂ ਇਹਨੂੰ ਜਿੰਨੇ ਕੁ ਅਸੀਂ ਚਾਰ ਕੁ ਹੈਗੇ ਆ, ਇਹ ਟੀਮਾਂ ਨੂੰ ਤੋਰ ਕੇ ਕੋਸ਼ਿਸ਼ ਕਰਕੇ ਨਵੀਆਂ ਟੀਮਾਂ ਤਿਆਰ ਕਰੀਏ ਤੇ ਫਿਰ ਇਹ ਮਕਸੂੜ ਦਾ ਨਾਂ ਉੱਚਾ ਕਰਨ। ਬਸ ਇਹੀ ਮੇਰੇ ਸਾਰਿਆਂ ਦੀ ਦਿਲੀ ਇੱਛਾ, ਤੁਹਾਡੀ ਵੀ ਇੱਛਾ ਇਹੀ ਹੋਣੀ ਚਾਹੀਦੀ ਹੈ। ਧੰਨਵਾਦ, ਇਸ ਗੱਲ ਦਾ ਗੌਰ ਰੱਖਿਓ ਤੇ ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਬਾਹਰਲੇ ਪਾਸੇ ਲੁੱਕ ਤੇ ਤੁਹਾਨੂੰ ਸਕੂਲ ਦਾ ਵੀ ਮੈਂ ਅੰਦਰੋਂ ਗਰਾਊਂਡ ਦਿਖਾ ਦਿੰਦਾ, ਨਾਲੇ ਉੱਥੇ ਮਾਲੀ ਲੱਗੇ ਹੁੰਦੇ ਨੇ, ਸਰਕਾਰੀ ਖਰਚੇ 'ਚ ਹੁੰਦੇ ਨੇ, ਉਹਨਾਂ ਦਾ ਇੰਨਾ ਬੁਰਾ ਹਾਲ ਹੈ ਜਿੰਨਾ ਕਹਿ ਸਕੋ। ਆਹ ਨਾਲੇ ਗਰਾਊਂਡ ਦੇਖ ਲਓ, ਕੋਈ ਇਹ 'ਚ ਮਾਲੀ ਨਹੀਂ, ਸਿਰਫ ਪਿੰਡ ਦੇ ਸਾਡੇ ਜਿੰਨੇ ਵੀ ਯੂਥ ਹੈ ਉਹੀ ਕੰਮ ਕਰਦੀ ਇਹਦੇ ਅੰਦਰ। ਝੂਲੇ ਇੱਥੇ ਵੀ ਲਾਏ ਹੋਏ ਨੇ। ਇਹ ਪਿਛਲੀ ਵਾਰ ਕਬੱਡੀ ਟੂਰਨਾਮੈਂਟ ਹੋਇਆ ਸੀਗਾ, ਉਹ ਕਲੱਬ ਵਾਲਿਆਂ ਨੇ ਪੈਸੇ ਬਚੇ ਸਾਨੂੰ ਦੇ ਤੇ। ਆਹ ਦੇਖੋ ਕ੍ਰਿਕਟ ਦਾ ਨੈੱਟ ਹੈ, ਇੱਥੇ ਸ਼ਾਮ ਨੂੰ ਕ੍ਰਿਕਟ ਅਕੈਡਮੀ ਦੇ ਕੋਚ ਆਉਂਦੇ ਨੇ ਤੇ ਕ੍ਰਿਕਟ ਦੀ ਟ੍ਰੇਨਿੰਗ ਦਿੰਦੇ ਨੇ। ਸ਼ਾਮ ਨੂੰ ਪਾਠੀ ਜਗਰਾਜ ਫੁੱਟਬਾਲ ਦੀ ਟ੍ਰੇਨਿੰਗ ਦਿੰਦਾ ਵਾ। ਇੰਨਾ ਵਧੀਆ ਗਰਾਊਂਡ ਹੈ, ਚਾਰੇ ਪਾਸੇ ਦਰਖਤ ਬੂਟੇ, ਕਿਆ ਬਾਤ ਹੈ, ਗੱਲਬਾਤ ਬਣੀ। ਅੱਜ ਮਨਰੇਗਾ ਵੀ ਸ਼ਾਇਦ ਗਰਾਊਂਡ 'ਚ ਵਧੀਆ ਲੱਗੀ ਹੈ। ਤੇ ਅੱਜ ਘਾਹ ਕੱਟਾਂਗੇ, ਘਾਹ ਖਾਸਾ ਬੜਾ ਹੋ ਗਿਆ।